ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀ ਵੱਛੀ ਸੂਣ ਵਾਲੀ ਆ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ, ਕਿਹੜੇ ਆਪਣਾ ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਵੀਰੇ?
ਨੇੜੇ ਇੱਧਰ ਆਪਣੇ ਭਦੌੜ ਸ਼ਹਿਰ ਰਹਿ ਗਿਆ, ਜਿਹੜਾ ਮੋਗੇ ਬਰਨਾਲੇ ਨੂੰ ਹਾਈਵੇ ਜਾਂਦਾ, ਉਹਦੇ ਉੱਪਰ ਰਹਿ ਗਿਆ ਆਪਣਾ ਪਿੰਡ ਰਾਮਗੜ੍ਹ।
ਹਾਂਜੀ ਹਾਂਜੀ ਹਾਂਜੀ,
ਇੱਧਰ ਨਾਲ ਟੱਲੇ ਵਾਲਾ ਤੇ ਇੱਧਰਲੀ ਸਾਈਡ ਹਿੰਮਤਪੁਰਾ।
ਠੀਕ ਆ। ਹਾਂਜੀ ਬੈੜ ਦੀ ਜਾਣਕਾਰੀ ਦਿਓ ਆਪਣੀ, ਕਿਵੇਂ ਆ?
ਇਹਨੇ ਵੀਰੇ ਪਹਿਲਾ ਸੂਆ ਸੂਣਾਗਾ, ਮੂੰਹੋਂ ਇਹ ਖੀਰੀ ਆ ਹਜੇ, 20 ਕੁ ਮਹੀਨੇ ਦੀ ਏਜ ਹੋਊਗੀ ਤਕਰੀਬਨ।
ਹਾਂਜੀ ਹਾਂਜੀ,
ਹਜੇ ਇੱਕ ਹਫ਼ਤਾ ਇਹਦਾ ਪੈਂਡਿੰਗ ਆ ਸੂਣ ਦਾ।
ਇੱਕ ਹਫ਼ਤਾ ਰਹਿ ਗਿਆ ਜੀ।
ਹਾਂ,
ਠੀਕ ਹੈ ਜੀ। ਲੋ ਭਰਾ, ਪਹਿਲਾਂ ਤੁਸੀਂ ਲੇਵਾ ਚੈੱਕ ਕਰ ਸਕਦੇ ਹੋ। ਲਓ ਜੀ, ਥਣ ਚਾਰੇ ਵਿੱਥੀ ਤੇ ਆ, ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ। ਲਓ ਜੀ,
ਵਜਨ ਬੁਜਨ ਕੱਦ ਕੁੱਦ ਪੂਰਾ ਸੋਹਣਾ ਗਾ ਵੱਛੀ ਦਾ।
ਠੀਕ ਹੈ ਜੀ। ਫਿਰ ਚੈੱਕ ਕਰੋ ਜੀ ਫੇਸ। ਠੀਕ ਹੈ ਜੀ, ਕਈ ਭਰਾ ਕਹਿੰਦੇ ਵੀ ਚੰਗੀ ਤਰ੍ਹਾਂ ਨਹੀਂ ਦਿਖਾਇਆ, ਤੇ ਆਪਾਂ ਮੂਹਰੋਂ ਵੀ ਦਿਖਾ ਦਿੰਦੇ ਤੁਹਾਨੂੰ। ਲਓ ਜੀ, ਚਾਰੇ ਥਣ ਇੱਕੋ ਜਿਹੇ ਆ। ਤੇ ਰੇਟ ਰੂਟ ਭਰਾ ਕੀ ਆ ਇਹਦਾ?
ਰੇਟ ਇਹਦਾ ਫੋਨ ਤੇ ਹੀ ਕਰ ਲਾਂਗੇ, ਬਾਕੀ ਜਿਵੇਂ ਜਿਵੇਂ ਤਿਆਰ ਹੋਊਗੀ ਤੇ ਸੋਹਣੀ ਤਿਆਰ ਹੋਊਗੀ, ਹਜੇ ਦਿਨ ਰਹਿੰਦੀ ਕਰਕੇ ਥੋੜੀ ਕੱਚੀ ਹੈ ਨਾ, ਉਸ ਹਿਸਾਬ ਨਾਲ ਰੇਟ ਕਰ ਲਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੋਰ ਦੋ ਭਰਾ। ਲਓ ਜੀ, ਤੁਹਾਨੂੰ ਤੋਰਾ ਤਾਰਾ ਵੀ ਦਿਖਾਉਣੇ ਆ। ਤੇ ਲੂਣ ਬੱਸੀ ਤੇ ਚੰਗੀ ਪਲੀ ਪਲੋਸੀ। ਲਓ ਲਿਓ, ਲਓ ਜੀ,
ਓਏ
ਲਓ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ, ਕਰਮਾਂ ਵਾਲੀ ਚੰਗੀ ਪਲੀ ਪਲੋਸੀ ਆ। ਲਓ ਜੀ, ਚੰਗੀ ਜਾਨ ਜੱਦਾ, ਥਾਂ ਥੁਣ ਬਹੁਤ ਸੋਹਣਾ।
ਇੱਕ ਤਾਂ ਥੋੜੀ ਮੂਹਰੀ ਦੀ ਔਲ ਜੀ ਕਰਦੀ ਅੱਜ ਪਾਈ ਕਰਕੇ।
ਹਾਂਜੀ ਹਾਂਜੀ, ਲਓ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ, ਪਿੰਡ ਰਾਮਗੜ੍ਹ, ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ, ਕਰਮਾਂ ਵਾਲੀ ਲੇਵਾ ਹਾਂ ਬਣਾਉਣ ਲੱਗ ਗਈ, ਢਿੱਲਾਂ ਢੁੱਲਾਂ ਵਾਲੇ ਕਾਫੀ ਪਈਆਂ। ਲਓ ਜੀ, ਫਿਰ ਚੈੱਕ ਕਰ ਸਕਦੇ ਹੋ, ਅੰਦਰ ਕਰਮਾਂ ਵਾਲੀ ਦੇ ਦਿਨ ਪਏ ਆ, ਢਿੱਲਾਂ ਢੁੱਲਾਂ ਪਈਆਂ। ਠੀਕ ਹੈ ਜੀ। ਹਾਂਜੀ ਵੀ ਕੱਟੀ ਦੀ ਜਾਣਕਾਰੀ ਦਿਓ ਆਪਣੀ।
ਕੱਟੀ ਤਕਰੀਬਨ ਇਹਦੀ 13 ਮਹੀਨੇ ਉਮਰ ਆ ਗਈ ਤੇ ਲਗਭਗ ਜਾਣੀ ਹਾਲ ਤੱਕ ਮਹੀਨਾ ਉੱਪਰ ਹੋ ਗਈ। ਕੱਟੀ ਬਹੁਤ ਚੰਗੀ ਮਾਂ ਦੀ ਆ।
ਠੀਕ ਹੈ ਜੀ। ਕਿੰਨਾ ਕੁ ਮਾਂ ਦਾ ਰਿਕਾਰਡ ਆ ਦੁੱਧ ਦਾ ਜੀ?
ਰਿਕਾਰਡ ਵੀਰੇ ਇਹਦੀ ਮਾਂ ਥੱਲੇ 15 ਪਲੱਸ ਦੁੱਧ ਹੈਗਾ।
15 ਪਲੱਸ ਮਾਂ ਥੱਲੇ। ਠੀਕ ਹੈ।
ਹਾਂ, ਦੂਜੇ ਸੂਏ ਦਿੱਤਾ ਹੈਗਾ ਤੇ ਇਹ ਪਹਿਲੇ ਸੂਏ ਦੀ ਉਹਦੀ ਜਾਣੀ।
ਹਾਂਜੀ, ਠੀਕ ਹੈ ਜੀ। ਇਹਦੀ ਮਾਂ ਦਾ ਵਜਨ ਵਜਨ ਚੰਗਾ, ਕੱਦ ਵੇਟ ਵਾਲੀ ਆ।
ਹਾਂ, ਬਹੁਤ ਚੰਗੀ, ਇੱਥੇ ਆਪਣੇ ਨਾਲ ਦੇ ਪਿੰਡ ਹੀ ਆ, ਬਹੁਤ ਚੰਗੀ ਝੋਟੀ ਹੈਗੀ ਤਕਰੀਬਨ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਦੋ ਭਰਾ ਨੂੰ ਮਾੜਾ ਜਿਹਾ। ਲਓ ਜੀ, ਪਿੱਠ ਪੁੜਾ ਤੇ ਥਣ ਚਾਰ ਆ, ਮੋਟੇ ਮੋਟੇ ਥਣ ਆ। ਵਿੱਕੀ ਬਾਈ, ਰੇਟ ਇਹਦਾ ਜਾਇਜ਼ ਆ?
ਰੇਟ ਇਹਦਾ ਜਾਇਜ਼ ਆ, ਬਸ ਫਿਕਸ ਜਿਹਾ ਹੀ ਆ, 30,000 ਰੁਪਇਆ ਲੈ ਲਾਂਗੇ।
30,000, ਠੀਕ ਹੈ। ਥੋੜਾ ਜਿਹਾ ਧੱਕਾ ਕਰਦੀ ਹੈ ਜਾਨਵਰ। ਲਓ ਜੀ, ਬਾ ਮੋੜ ਦੋ ਵਿੱਕੀ, ਮੋੜ ਲਓ, ਮੋੜ ਲਓ। ਤੋਰਾ ਹੀ ਦਿਖਾਉਣਾ ਹੁੰਦਾ। ਤੇ ਕੱਦ ਬੈੱਡ ਸੁੱਖ ਨਾਲ ਸੋਹਣਾ ਤੇ ਥਣ ਮੋਟਾ ਮੋਟਾ ਲੱਗਿਆ ਕਰਮਾਂ ਵਾਲੀ ਦੇ। ਲਿਓ ਜੀ, ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਧੱਕਾ ਕਰਦੇ ਨੇ ਥੋੜਾ ਜਿਹਾ, ਠੀਕ ਹੈ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ ਚ। Okay, bye.